ਇਹ ਬੱਕਰੀਆਂ ਹੁਣ ਗੱਬਣਾ ਥੋੜ੍ਹੇ ਥੋੜ੍ਹੇ ਟਾਈਮ ਦੀਆਂ ਸੂਆਂ ਵਾਂਗ ਦੋ ਦਿਨ ਦੀਆਂ।
ਠੀਕ ਹੈ, ਸੂਣ ਵਾਲੇ ਕਿੰਨੇ ਕਿੰਨੇ ਮਹੀਨੇ ਦੀਆਂ ਗੱਭਣਾਂ ਨੇਗੀਆਂ?
ਆਹ ਬੱਕਰੀ ਸੂਈ ਵੀ ਆ। ਇਹ ਮੰਨ ਲਾ ਮਹੀਨੇ ਮਹੀਨੇ ਦੋ ਬੱਕਰੀਆਂ, ਆਹ ਸੱਜਰਾ ਬੱਕਰੀ।
ਆਹ ਸੱਜਰ ਹੈਗੀ,
ਹਾਂ, ਇਹਦੇ ਮਗਰ ਮੇਮਣੀ ਆ।
ਅੱਲਾ ਦੇ ਹੁਕਮ ਨਾਲ ਬੱਕਰਾ ਜੀ ਆਪਾਂ 50 ਇੰਚ ਤੱਕ, 52 ਇੰਚ ਤੱਕ ਵੀ ਬੱਕਰੇ ਆ ਜੀ ਆਪਣੇ ਲਵੇ। ਇਹ ਤਾਂ ਵਧੀਆ ਨੇ ਗੱਬਣ ਗਾਰੰਟੀ ਆ ਬਾਈ, ਗਾਰੰਟੀ ਦੇਵਾਂਗੇ ਬਾਈ ਆਪਾਂ, ਚਾਹੇ 15 ਦਿਨ ਦੀ ਆ
ਗੱਭਣ ਦੀ ਗਾਰੰਟੀ ਤਾਂ ਨਹੀਂ ਹੈਗੀ ਇਹਦੀ? ਅੱਛਾ, ਨਾ ਪਹਿਲਾਂ ਕਿਵੇਂ ਗਾਰੰਟੀ ਲੈ ਲੈਂਦੇ ਹੋ?
ਬਾਈ। ਮੈਂ ਇੱਕ ਦਿਨ ਦੀ ਲੱਗੇ ਗੱਬਣ ਗਾਰੰਟੀ ਦੇ ਦਿੰਦੇ ਆ ਬਾਈ ਆਪਾਂ ਵੀ ਪੁੱਠੀ ਮੋੜ ਦੀ ਕੋਈ ਚੱਕਰ ਨਹੀਂ, ਫੰਡ ਪੁੱਠੀ ਮੋੜ ਦੇ ਬਾਈ, ਆਪਾਂ ਡਬਲ ਜਾਨਵਰ ਭੇਜਾਂਗੇ ਉਹਦੇ ਬਾਈ, ਕੋਈ ਖਰਚਾ ਨਹੀਂ।
ਅੱਛਾ, ਜੇ ਫੰਡਰ ਨਿਕਲ ਜੇ ਫਿਰ? ਅੱਛਾ, ਪਤਾ ਲੱਗ ਜਾਂਦਾ ਵੀ ਗੱਭਣ ਰਹਿ ਜੂਗੀ।
ਮਹਾ ਜੀ ਕਮਾਲ ਕਰਦੇ ਆ ਜੀ।
ਲੈ ਵੀ ਬੰਦਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਬਾਈ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ ਸਾਰਿਆਂ ਨੂੰ। ਠੀਕ ਹੈ, ਅੱਜ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ ਪਹੁੰਚੇ ਹੋਏ ਆ। ਵੀਰਵਾਰ ਨੂੰ ਬੱਕਰੀਆਂ ਦੀ ਮੰਡੀ ਲੱਗਦੀ ਆ। ਮੇਰੇ ਕੋਲੇ ਬੰਦਾ ਜਿੱਡਾ ਖੜਾਗਾ, ਐਡੀ ਬੱਕਰੀਆਂ ਦਿਖਾਉਣ ਲੱਗਿਆ ਜੀ ਤੁਹਾਨੂੰ। ਬਾਈ ਪਾਲਾ ਖਾਂ, ਪਾਲਾ ਖਾਂਗਾ ਬਾਈ ਸਿੰਘ, ਪਾਲਾ ਸਿੰਘ, ਪਾਲਾ ਸਿੰਘ।
ਨਾ ਪਾਲਾ ਸਿੰਘ। ਹਾਂ, ਤਾਂ ਨਹੀਂ ਨਾ।
ਸਹੀ ਗੱਲ ਆ, ਕਈ ਵਾਰ ਪਤਾ ਨਹੀਂ ਲੱਗਦਾ ਹੁੰਦਾ ਨਾ ਬੰਦੇ ਦਾ ਪੂਰਾ ਨਾਂ ਕੀ ਹੁੰਦਾ।
ਹਾਂ,
ਠੀਕ ਹੈ, ਅੱਜ ਗੱਲਬਾਤ ਕਰਦੇ ਆਂ ਤੇ ਬੱਕਰੀਆਂ ਦਿਖਾਉਂਦੇ ਆਂਗੇ। ਕੀ ਹਾਲ ਆ ਪਾਲੇ ਬਾਈ?
ਵਧੀਆ ਬਈ, ਠੀਕ ਆ।
ਮੈਂ ਝੂਠ ਤਾਂ ਨਹੀਂ ਮਾਰਿਆ ਵੀ ਜਿੱਡਾ ਬੰਦਾ ਉੱਡੀਆਂ ਬੱਕਰੀਆਂ ਦਿਖਾਉਂ?
ਹਾਂ, ਨਹੀਂ ਨਹੀਂ ਜੀ।
ਠੀਕ ਆ ਨਾ, ਐਂ ਵੀ ਲੰਬੀਆਂ ਨਹੀਂ ਆ, ਬੱਕਰੀ ਦੇ ਹਿਸਾਬ ਨਾਲ ਗੱਲ ਕਰਦਾ ਵੀ ਭਾਈ ਬੱਕਰੀ ਦੇ ਹਿਸਾਬ ਨਾਲ।
ਹਾਂ, ਦੇਖ ਲੈ। ਹਾਂ,
ਠੀਕ ਹੈ, ਵੀ ਜਿੱਡੀ ਬੱਕਰੀ ਹੋਊਗੀ ਓਡੀ ਲੰਬੀਆਂ ਬੱਕਰੀਆਂ ਨੇਗੀਆਂ। ਆ ਲੈ ਆ ਉਧਰ ਨੂੰ ਕਰਕੇ ਦਿਖਾ ਬਾਈ ਪਾਲੇ।
ਲਓ ਜੀ ਲਓ।
ਆਹ ਫੜ ਬਾਈ, ਵੱਡੀਆਂ ਵੱਡੀਆਂ ਬੱਕਰੀਆਂ ਦਿਖਾਉਣਾ ਤੁਹਾਨੂੰ ਬਾਈ ਕੋਲੇ। ਆ ਜਾਓ।
ਆ ਵੀ ਕੱਢ ਲੈ ਲਾਲ।
ਕਿੰਨੇ ਨਗ ਲਿਆਂਦੇ ਨੇ ਪਾਲੇ?
ਆਹੀ ਲੈ 18 ਨਾਗ ਬਾਈ।
18 ਨਗ।
ਹਾਂ, ਇਹ ਬੱਕਰੀਆਂ ਹੁਣ ਗੱਬਣਾ ਥੋੜ੍ਹੇ ਥੋੜ੍ਹੇ ਟਾਈਮ ਦੀਆਂ ਸੂਆਂ ਵਾਂਗ ਦੋ ਦਿਨ ਦੀਆਂ।
ਆ ਸੂਣ ਵਾਲੇ ਨੇ ਨਗ। ਠੀਕ ਹੈ, ਸੂਣ ਵਾਲੇ ਕਿੰਨੇ ਕਿੰਨੇ ਮਹੀਨੇ ਦੀਆਂ ਗੱਭਣਾਂ ਨੇਗੀਆਂ?
ਆਹ ਬੱਕਰੀ ਸੂਈ ਵੀ ਆ। ਇਹ ਮੰਨ ਲਾ ਮਹੀਨੇ ਮਹੀਨੇ ਦੋ ਬੱਕਰੀਆਂ, ਆਹ ਸੱਜਰਾ ਬੱਕਰੀ।
ਆ ਸੱਜਰ ਹੈਗੀ,
ਹਾਂ, ਇਹਦੇ ਮਗਰ ਮੇਮਣੀ ਆ।
ਆ ਲੈ।
ਇੱਕ ਮਿੰਟ, ਇੱਧਰੋਂ ਮੋੜ ਕੇ ਲਿਆਉਂਦਾ।
ਇਹਦੇ ਮਗਰ ਬੱਚੇ ਕਿੰਨੇ ਆ?
ਇਹਦੇ ਇੱਕ ਬੱਚਾ ਉਹਦੇ ਉਹ ਡੱਬੀ ਪਰ।
ਆਹ ਬੜਾ।
ਹਾਂ, ਨਾ ਥੱਲੇ ਬੈਠੀ ਮੇਮਣੀ, ਉਹ ਲਾਲ ਡੱਬੀ।
ਅੱਛਾ, ਮੈਂ ਕਿਹਾ ਉਹ ਕਾਲਾ ਵਾਲਾ।
ਹਾਂ, ਨਹੀਂ ਨਹੀਂ,
ਲੈ, ਇਹਨੇ ਕਦੋਂ ਸੂਣਾਗਾ?
ਇਹ ਤਾਂ ਮੰਨ ਲਾ ਮਹੀਨੇ ਮਹੀਨੇ ਬਣੀਆਂ ਬਈ ਫਰੇਮ ਵਾਲੇ।
ਅੱਛਾ, ਬਣੀਆਂ ਹੋਈਆਂ ਨੇ, ਗਾਰੰਟੀ ਤਾਂ ਨਹੀਂ ਲਈ ਇਹਨਾਂ ਦੀ ਬਣੀ ਦੀ?
ਹਾਂ, ਹੁਣੀ ਬਣੀਆਂ ਨਾ, ਉਹ ਉਹਦੀ ਗਾਰੰਟੀ, ਉਹ 4 ਮਹੀਨੇ ਗੱਭਣਾ।
ਠੀਕ ਆ। ਕੱਦ ਕਾਠ ਬੜੇ ਉੱਚੇ ਨੇ ਯਾਰ, ਕਿੱਥੋਂ ਲਿਆਂਦੀਆਂ ਨੇ ਇਹ?
ਹਾਂ, ਕੱਦਾਂ ਕਾਠਾਂ ਇਹ ਇੱਥੇ ਹੀ ਲੰਗਾ ਜੀ ਆ।
ਠੀਕ ਹੈ, ਚੱਲ ਬਈ, ਵੀ ਕੱਦ ਕਾਠ ਦੀ ਗੱਲ ਆ ਵੀ ਕੱਦ ਕਾਠ ਬਹੁਤ ਆ।
ਹਾਂ
ਇੱਕ ਗੱਲ ਹੁੰਦੀ ਵੀ ਕੱਦ ਕਾਠ ਬਹੁਤ ਐ, ਬਹੁਤ ਆ ਨਾ, ਐ ਵੀ ਬਹੁਤ ਆ।
ਹਾਂ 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 ਹਾਂ, ਲੰਮਣਾ ਬਹੁਤ ਬਹੁਤ ਚੰਗੀਆਂ।
ਦੇਖੋ ਆਹ ਦਿਖਾਈਆਂ ਇਹਨੂੰ ਵੀ ਲੈਂਥ ਦੀ ਗੱਲ ਕਰੀਏ, ਆਹ ਚੀਜ਼ ਵੀ ਬਹੁਤ ਜ਼ਿਆਦਾ ਹੈਗੀ, ਥੋੜੀ ਨਹੀਂ ਹੈਗੀ। ਆਹ ਲੈ, ਆਹ ਦੇਖ ਲਓ, ਇਹਦੀ ਵੀ ਲੈਂਥ ਬਹੁਤ ਜ਼ਿਆਦਾ ਆ, ਆਹ ਬੱਕਰੀ ਦੀ ਵੀ ਲੈਂਥ ਬਹੁਤ ਜ਼ਿਆਦਾ ਆ, ਇਹਦੀ ਵੀ ਬਹੁਤ ਜ਼ਿਆਦਾ ਲੈਂਥ।
ਠੀਕ ਆ ਬਾਈ, ਕੀ ਹਾਲ ਆ ਹੁਣ?
ਪਾਲੇ ਆ ਗੱਭਣਾ
ਹਾਂ, ਇਹ ਗੱਭਣਾ ਬਾਈ 4 ਮਹੀਨਿਆਂ ਦੀ, ਚਾਰਾਂ ਦੀ।
ਕਿੰਨੇ ਮਹੀਨਿਆਂ ਦੀ? ਆਹ ਚਿੱਟੀ, ਆਹ ਲੈ, ਪੂਰੀ ਫੁੱਲ ਲੈਂਥ ਦੀਆਂ ਬੱਕਰੀਆਂ ਦੇਖ ਲਓ।
ਇਹ ਤਿੰਨਾਂ ਦੀ ਆ।
ਕੱਦ ਕਾਠ 'ਚ ਥੋੜੀ ਜੀ 2 ਇੰਚ ਇੱਧਰੋਂ ਉਰਾਂ ਪਰਾਂ ਨਿਵਦੀ ਹੋਊਗੀ ਇਹਨਾਂ ਨਾਲੋਂ, ਪਰ ਲੈਂਥ ਇਹਦੀ ਫੁੱਲ ਹੈਗੀ। ਰੰਗ ਚਿੱਟਾ, ਗੱਭਣਾ ਚਿੱਟੀ ਵੀ।
ਹਾਂ, ਗੱਭਣਾ ਬਾਈ।
ਠੀਕ ਹੈ, ਕੀ ਮੁੱਲ ਕਰਿਆ ਫਿਰ ਬੱਕਰੀਆਂ ਦਾ?
ਹਾਂ, ਬੱਕਰੀਆਂ ਇਹਨਾਂ ਦਾ 50-50 ਹਜ਼ਾਰ ਮੰਗਦੇ ਬਾਈ।
ਕੱਲੀ ਕੱਲੀ ਦਾ 50-50 ਹਜ਼ਾਰ ਜਾਇਜ਼ ਮੁੱਲ ਕਰਿਆ ਬਈ, 50-50 ਕੱਲੀ ਕੱਲੀ ਦਾ।
ਹਾਂ ਹਾਂ
ਜੇ ਸਾਰੀਆਂ ਲੈਂਦਾ ਤਾਂ ਵੀ?
ਹਾਂ, ਫੇਰ ਨਾ ਉਹ ਹਿਸਾਬ ਨਾਲ ਹੋ ਜੂ ਫਿਰ ਇਕੱਠੀਆਂ ਦਾ।
ਅੱਛਾ, ਜੇ ਕੱਲੀ ਕਰਦਾ ਤਾਂ ਹੋਇਆ ਜਾ ਮੁੱਲ।
ਹਾਂ ਹਾਂ,
ਤੇ ਆਹ ਬੱਕਰੀ ਦਿਖਾ ਬਈ ਓਏ, 3 ਮਹੀਨਿਆਂ ਦੀ, ਸਾਰੀਆਂ ਗੱਭਣੀਆਂ ਕਹਿ ਰਹੇ ਹੋਗੇ ਜ਼ਿਆਦਾਤਰ।
ਉਹ ਵੀ ਗੱਭਣਾ 3 ਮਹੀਨਿਆਂ ਦੀ। ਹਾਂ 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 ਹਾਂ,
ਚੰਗੀ ਗੱਲਬਾਤ ਆ।
ਲੈ ਵੀ ਵੇਚਤੀਆਂ ਪੰਜ ਚਾਰ?
ਹਾਂ, ਵੇਚਤੀਆਂ ਚਾਰ ਕੁ ਪਸ਼ੂ ਨਾ ਜੀ।
ਚਾਰ ਕੁ ਪਸ਼ੂ ਵੇਚ ਦਿੱਤੇ ਨੇਗੇ।
ਹਾਂਜੀ।
ਬਾਕੀ ਵਧੀਆ ਗੱਲਬਾਤ ਹੈਗੀ। ਕੱਦ ਕਾਠ ਪੱਖੋਂ ਕਿੰਨੇ ਕਿੰਨੇ ਕੱਦ ਕਾਠ ਦੀਆਂ ਨੇਗੀਆਂ?
ਹੋਣਗੀਆਂ 38 39 ਨਾਲ ਜੀ।
38 39 ਇੰਚ ਹੈਗੀਆਂ ਨੇਗੀਆਂ।
ਹਾਂ,
ਸਹੀ ਗੱਲ ਆ, 38 39। ਬਾਕੀ ਬੇਲ ਬਹੁਤ ਵਧੀਆ ਲੱਗੀ ਯਾਰ।
ਬਹੁਤ ਹੈ। ਹਾਂਜੀ ਹਾਂਜੀ।
ਮੇਨ ਗੱਲ ਤਾਂ ਵੀਡੀਓ ਵਿੱਚ ਤੁਹਾਨੂੰ ਦਿਖਾਈਆਂ ਨੇ ਵੀ ਬੇਲ ਬਹੁਤ ਤਕੜੀ ਹੈ ਬੱਕਰੀਆਂ ਦੀ। ਤੇ ਦੰਦਾਂ ਦੀਆਂ ਕਿਵੇਂ ਨੇ, ਬੁੱਢੀਆਂ ਕਿੰਨੀਆਂ ਨੇ ਇਹਨਾਂ ਚੋਂ?
ਹਾਂ, ਨਾ ਨਵੀਆਂ ਸਾਰੀਆਂ ਜੀ।
ਥਣਾਂ ਦੀਆਂ ਘਾਟ ਬਾਅਦ ਕੋਈ ਇਹਨਾਂ ਚ ਜਮੀ ਵੀ?
ਥਣਾ ਜਮਾ ਓਕੇ ਆ, ਨਾ ਕੋਈ ਘਾਟ ਬਾਤ ਨਹੀਂ। ਹਾਂ ਹਾਂ।
ਅੱਛਾ, ਲੈ ਵੀ ਕਿੰਨੇ ਪਸ਼ੂ ਰਹਿ ਗਏ ਫਿਰ ਹੁਣ ਤੁਹਾਡੇ ਕੋਲੇ?
ਆਹ 12 13 ਕੁ ਰਹਿ ਗਈਆਂ ਵੇਚਣ ਵਾਲੀਆਂ।
12 13 ਕਾ।
ਹਾਂ,
ਸਹੀ ਗੱਲ ਆ। ਹੋਰ ਸੂਈਆਂ ਬੱਕਰੀਆਂ ਘੱਟ ਮੁੱਲ ਵਾਲੀਆਂ ਹੈਗੀਆਂ ਤੋਂ?
ਘੱਟ ਵਾਲੀਆਂ ਦਾ ਬਸ ਉਹੀ ਇੱਕ ਉਹ ਦੇਸੀ ਬੱਕਰੀ ਮੁੰਡਾ ਹੋਰ ਲੈ ਆਇਆ।
ਠੀਕ ਹੈ, ਉਹ ਦੇਸੀ ਦੀਆਂ ਨੇ। ਚੰਗੀ ਗੱਲ।
ਹਾਂ, ਆਹ ਬਿਨਾਂ ਬੱਚੇ ਤੋਂ ਆ, ਇਹ ਘੱਟ ਵਾਲੀ ਆ।
ਇਹ ਘੱਟ ਵਾਲੀ ਆ, ਆਹ ਘੱਟ ਵਾਲੀ ਆ ਬਾਈ।
ਹਾਂ,
ਆ ਮੇਮਣੇ ਦਾ ਕੀ ਮੰਗਿਆ ਛੋਟੇ ਦਾ ਫਿਰ?
ਮੈਂ ਨਾ 15 15 ਹਜ਼ਾਰ ਮੰਗਦਾ ਸੀ। ਇੱਕ ਉਹ ਡੱਬਾ ਬੱਚਾ, ਇੱਕ ਆਹ ਕਾਲਾ ਬੱਚਾ।
ਇਹ ਕਾਲੇ ਬੱਚੇ ਦਾ ਹੈ।
ਹਾਂ,
ਠੀਕ ਹੈ, ਚੰਗੀ ਗੱਲ ਆ। ਚਲੋ ਠੀਕ ਹੈ ਬਾਈ।
30,000।
ਲੈ ਬਾਈ ਦੀਆਂ ਬੱਕਰੀਆਂ ਦੇ ਆਲੇ ਦੁਆਲੇ ਮੇਲਾ ਲੱਗਿਆ ਹੋਇਆ, ਵਪਾਰੀਆਂ ਨੇ ਖਰੀਦਣੀਆਂ ਵੀ ਹੋਣੀਆਂ, ਤਾਂ ਕਰਕੇ ਆਪਾਂ ਥੋੜਾ ਜਿਹਾ ਪਰਾਂ ਹੁੰਨੇ ਆਂਗੇ।
ਠੀਕ ਆ ਬਈ, ਧੰਨਵਾਦ।
ਧੰਨਵਾਦ ਕਰਦੇ, ਕੁਛ ਵਿਕ ਵੀ ਗਈਆਂ, ਬੱਕਰੀਆਂ ਬਹੁਤ ਚੰਗੀਆਂ ਨੇ। ਬੱਕਰੀਆਂ ਦਿਖਾਉਂਦੇ ਆਂਗੇ ਹਬੀਬ ਖਾਨ ਦੀਆਂ, ਮਲੇਰ ਕੋਟਲੇ ਤੋਂ ਹਬੀਬ ਖਾਨ। ਹਬੀਬ ਬਾਈ ਜੀ, ਕੀ ਹਾਲ ਹੈਗਾ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਦੱਸੋ ਜੀ?
ਠੀਕ ਠਾਕ ਹੋਗੇ?
ਵਧੀਆ, ਠੀਕ ਠਾਕ ਬਹੁਤ।
ਬਹੁਤ। ਅੱਜ ਬੱਕਰੀਆਂ ਕਿਵੇਂ ਇਕੱਠੀਆਂ ਕਰ ਰੱਖੀਆਂ ਨੇਗੀਆਂ?
ਤੁਸੀਂ ਬੱਕਰੀਆਂ ਜੀ ਅੱਜ ਲਈਆਂ ਤੀਆਂ ਜੀ, ਫਿਰ ਲੈ ਕੇ ਆ ਦੀ ਪੱਠਾਂ ਜੀ ਮੈਂ ਦੋ ਤਿੰਨ ਬੱਕਰੀਆਂ।
ਉਦਾਂ ਤਾਂ ਤੁਸੀਂ ਬੱਕਰੇ ਦੇ ਕਾਰੀਗਰ ਹੋਗੇ।
ਉਹ ਤਾਂ ਬੱਕਰੇ ਦਾ ਜੀ, ਹਾਂ ਜੀ, ਅੱਲਾ ਦੇ ਹੁਕਮ ਨਾਲ ਬੱਕਰਾ ਜੀ ਆਪਾਂ 50 ਇੰਚ ਤੱਕ, 52 ਇੰਚ ਤੱਕ ਵੀ ਬੱਕਰੇ ਜੀ ਆਪਣੇ ਲਵੇ।
ਅੱਛਾ ਅੱਛਾ, ਇਸ ਸਮੇਂ
ਹਾਂ ਜੀ, ਵੇਚਿਆ ਬਹੁਤ। ਇਸ ਟਾਈਮ ਆਪਣੇ 45 ਇੰਚ ਤੱਕ ਆ ਜੀ ਖੱਸੀ।
ਠੀਕ ਹੈ।
ਤੇ ਆਂਡੂ ਦੋ ਖੜੇ ਆ ਜੀ ਬੱਚੇ, ਇੱਕ ਬੱਚਾ 44 ਇੰਚ ਦਾ ਦੋ ਦੰਦ ਆਪਣੇ ਘਰੇ, ਤੇ ਇੱਕ ਬੱਚਾ ਹੈਗਾ 46 ਇੰਚ ਛੇ ਦੰਦ ਜੀ।
ਹੂੰ ਹੂੰ ਠੀਕ ਹੈ।
ਜੈਡ ਬਲੈਕ ਨੇ ਜੀ ਦੋਨੇ।
ਕੱਦ ਵੀ ਕਰਾ ਦੇਣਾ ਬੱਕਰੇ ਦਾ?
ਪੂਰਾ ਕੱਦ ਜੀ, ਪੂਰਾ ਜੀ ਕੱਦ।
ਇਹਨੂੰ ਕਹਿੰਦੇ ਹਬੀਬ ਬੱਕਰੇ ਵਾਲਾ। ਪੱਠ ਦਾ ਕੀ ਮੰਗੇਗਾ ਇਹਦਾ?
ਹਾਂ ਜੀ, ਮਤਲਬ ਇਹਦਾ ਪੱਠ ਦਾ ਬਾਈ 55,000 ਰੁਪਏ ਮੰਗਦੇ ਆਂਗੇ।
ਦੰਦਾਂ ਦੀ ਕਿਵੇਂ ਇਹ?
ਇਹ ਛੇ ਦੰਦ ਆ ਗਈ ਬਾਈ,
ਆ ਲੈ ਪੱਠ ਦੇਖੋ ਬਈ, 6 ਦੰਦ ਆ ਗਈ।
ਇਹ ਛੇ ਦੰਦ ਆ ਗਈ ਬਾਈ।
ਖੋਲ ਕੇ ਦਿਖਾ ਦੀ ਇਹਨੂੰ ਮੜੇ ਇੱਥੋਂ।
ਹਾਂ ਦੇਖੋ, ਛੇ ਦੰਦ ਆ ਗਈ, ਦਿਖਾਓ ਦਿਖਾਓ ਬਾਈ।
ਲੈ ਖੋਲ ਕੇ ਦਿਖਾ ਦੇਣਗੇ। ਪੱਠ ਦੀ ਲੈਂਥ ਵਗੈਰਾ ਹੈਗੀ ਹੈ। ਗੱਭਣ ਤਾਂ ਨਹੀਂ ਹੈਗੀ ਇਹ?
ਹਾਂ, ਗੱਭਣ ਹੋਈ ਆ ਬਈ, ਇਹ ਟੱਪੇ 15-20 ਦਿਨ ਦੀ ਗੱਭਣ ਹੋਈ ਹੈਗੀ ਬਸ।
15 15-20 ਦਿਨਾਂ ਦੀ ਗੱਭਣ।
ਹਾਂ, 15-20 ਦਿਨ ਦੀ ਗੱਭਣ ਆ ਬਾਈ। ਹਾਂ ਬਾਈ, ਗਾਰੰਟੀ ਨਾਲ ਗੱਭਣ ਵੀ ਰਹੂਗੀ ਬਾਈ, ਇਹ ਜੀ ਗੱਲ ਨਹੀਂ।
ਦੇਖ ਲਓ, ਸ਼ਕਲ ਸੂਰਤ ਬਹੁਤ ਜ਼ਿਆਦਾ ਸੋਹਣੀ ਹੈ। ਮੁੱਲ ਲੱਗਿਆ ਉਰੇ ਕੁਛ?
ਹਾਂ ਬਾਈ, ਮੁੱਲ ਲੱਗੀ ਜਾਂਦਾ ਬਾਈ 30-35 ਹਜ਼ਾਰ ਰੁਪਏ ਲੱਗੀ ਜਾਂਦਾ ਬਾਈ, 30 32 35 ਕੋਈ ਐਂ ਲੈਦਾ ਲਾਈ ਜਾਂਦੇ ਆ ਬਾਈ।
ਅੱਛਾ ਅੱਛਾ, ਠੀਕ ਹੈ। ਤੇ ਆ ਬਾਕੀ ਦਾ ਕੀ ਮੁੱਲ ਹੈਗਾ?
ਹਾਂ ਬਾਈ, ਬਾਕੀ ਦਾ ਬਾਈ ਆਹ ਬੱਕਰੀ ਦਾ ਬਾਈ 35,000 ਰੁਪਈਆ ਹੈਗਾ।
ਇਹਦੇ ਨਾਲ ਹੈਗਾ ਕੁਛ?
ਇਹਦੇ ਨਾਲ ਕੁਛ ਨਹੀਂ ਬਾਈ, ਇਹ ਵੀ ਗੱਭਣ ਆ ਬਾਈ, ਡੇਢ ਕੁ ਮਹੀਨੇ ਦੀ, ਡੇਢ ਦੋ ਮਹੀਨਿਆਂ ਦੀ ਬੱਕਰਾ ਟੱਪਿਆ ਪਿਆ।
ਅੱਛਾ,
ਆਹ ਸ਼ੇਰੀ ਬੱਕਰੀ ਮਗਰ ਹੈਗਾ ਬਾਈ ਬੱਚਾ ਇਹਦੇ ਮਗਰ ਇੱਕ, ਇਹਦੇ ਮਗਰ ਇੱਕ ਬੱਚਾ ਹੈਗਾ ਬਾਈ।
ਕਿੰਨੇ ਨਗ ਨੇ ਇਹਦੇ ਮਗਰ? ਇੱਕ ਕੀ
ਇਹ ਤਿੰਨ ਸ਼ੇਰੇ ਦਾ ਬਾਈ 25,000 ਰੁਪਈਆ ਬਾਈ।
ਸ਼ੇਰੀ ਬੱਕਰੀ ਦਾ ਬੱਚਾ ਕਿਹੜਾ ਹੈਗਾ?
ਹਾਂ ਬਾਈ, ਇਹਦੇ ਮਗਰ ਆ ਬੱਚਾ ਬਾਈ 3 3.5 ਮਹੀਨਿਆਂ ਦਾ, ਖਾਂਦਾ ਮੂੰਹ ਨਾਲ ਰੱਜਦਾ।
ਆ ਬੱਚਾ ਹੈਗਾ।
ਹਾਂ ਬਾਈ, ਇਹ ਬੱਚਾ ਹੈਗਾ, ਪੂਰੀ ਲੈਂਥ ਲੰਬੀ ਆ ਬੱਕ ਪੱਠ ਦੀ ਬਾਈ, ਅੱਠ ਦੰਦ ਜੇ ਹੋਈ ਆ, ਲੂਣੇ ਸੂਈ ਤੀਗੀ ਇਹ ਪੂਰੀ ਐਨ।
ਹੂੰ ਹੂੰ
ਦੇਖੋ ਬਾਈ, ਨਵੇਂ ਦੰਦਾਂ 'ਚ ਆ।
ਐ ਨਾ ਜੇ ਹੁਣੀ ਉਹ ਚੜੀ ਆ ਬਾਈ ਇਹ ਹਜੇ 8 ਦੰਦ ਜੇ ਹੁਣੀ ਹੋਈ ਆ ਬਾਈ, ਫਰੈਸ਼ ਹੀ ਹੋਈ ਆ ਬਾਈ ਅਜੇ।
ਸਹੀ ਗੱਲ ਆ, 8 ਦੰਦ ਹੋਣੀ ਹੋਈ ਹੈਗੀ, ਫਰੈਸ਼ ਹੋਈ ਹੈਗੀ, ਕੁਆਲਿਟੀ ਵਧੀਆ ਯਾਰ।
ਹਾਂ ਬਾਈ, ਕੁਆਲਿਟੀ ਪੂਰੀ ਟੌਪ ਆ ਬਾਈ। ਕੰਨ ਕੁੰਨ ਦੇਖੋ ਐਨ ਪੂਰੇ ਵਧੀਆ ਨੇ, ਚੌੜੇ ਕੰਨ ਲੱਗਿਆ ਜੀ ਗੱਲ ਨੀ, ਪੂਰਾ ਐਨ ਸਿੱਧੀ ਐਨ ਬਾਈ।
ਸਹੀ ਗੱਲ ਆ। ਹੋਰ ਤੇ ਉਹ ਬੱਕਰੀ ਚਿਤਲੀ ਜੀ,
ਉਹ ਬੱਕਰੀ ਬਾਈ ਉਹ ਦੂਜੇ ਸੂਏ ਗੱਭਣ ਆ ਬਾਈ, ਉਹ 2.5-3 ਮਹੀਨਿਆਂ ਦੀ, ਉਹਦਾ ਬਾਈ 65,000 ਰੁਪਈਆ ਬਾਈ।
ਉਹਦਾ ਮੁੱਲ 65, ਉਹਦਾ ਜ਼ਿਆਦਾ ਨਹੀਂ ਹੋ ਗਿਆ?
ਹਾਂ ਬਾਈ, ਨਹੀਂ ਬਾਈ ਜ਼ਿਆਦਾ ਨਹੀਂ ਹੈ, ਕੁਆਲਿਟੀ ਬਹੁਤ ਟੌਪ ਆ ਬਾਈ, ਕੁਆਲਿਟੀ ਦੇ ਮੁੱਲ ਹੈਗਾ ਬਾਈ।
ਅੱਛਾ, ਗੱਭਣ ਕਿੰਨੇ ਟਾਈਮ ਦੀ?
ਹਾਂ ਬਾਈ, ਗੱਭਣ 3 ਮਹੀਨਿਆਂ ਦੀ ਆ ਬਾਈ ਇਹ, ਗਾਰੰਟੀ ਨਾਲ ਗੱਭਣ ਆ ਗਈ ਬਾਈ।
3 ਮਹੀਨਿਆਂ ਦੀ ਗਾਰੰਟੀ ਨਾਲ ਗੱਭਣ ਹੈਗੀ।
ਹਾਂ ਬਾਈ, ਇਹ ਵੀ 6 ਦੰਦ ਤੋਂ 8 ਦੰਦ ਹੁਣੀ ਹੋਈ ਆ ਬਾਈ ਇਹ ਨਵੀਂ।
ਲੈ ਇਹ ਬੰਨੀ ਪਈ ਆ ਬਾਈ ਨੇ,
ਇਹ ਬੰਨੀਆਂ ਬਾਈ, ਫਿਰ ਉਹ ਕਰਦੇ ਨੇ ਭੱਜਦੇ ਨੇ ਬਾਈ, ਹੁਣੀ ਲਾਈਆਂ ਨੇ ਗੱਡੀ ਚੋਂ ਬਾਈ, ਇਹ ਗੱਡੀ ਚੋਂ ਲਾਈਆਂ ਨਹੀਂ ਆ ਬਾਈ ਹੁਣੀ ਅਜੇ, ਹੁਣੀ ਲਾਈਆਂ ਨਹੀਂ ਆ ਬਾਈ ਇਹ।
ਭੱਜਦੀਆਂ ਨੇਗੀਆਂ, ਰੋਕ ਕੇ ਰੱਖਿਆ ਕਰ ਇਹਨਾਂ ਨੂੰ ਬਾਈ। ਠੀਕ ਹੈ। ਆ ਲੈ, ਦੰਦਾਂ ਦੀ ਕਿਵੇਂ ਦੱਸੀ ਸੀ ਇਹ?
ਹਾਂ ਦੇਖੋ ਜੀ, ਦੇਖੋ 6 ਦੰਦ ਆ ਗਈ ਬਾਈ।
6 ਦੰਦ।
ਹਾਂ ਆ ਜਾ ਬਾਈ,
ਜਿਆਦੇ ਜਿਹਨੇ ਜਾਨਵਰ ਨੇ ਜਾਣੇ ਕੋਈ ਐ ਨਹੀਂਗਾ ਵੀ ਵੱਡੀ ਉਮਰ ਦਾ ਗਾ।
ਪੂਰਾ ਤੋਹਫਾ ਹੀ ਬਾਈ, ਜਿਹੋ ਜਿਹਾ ਬੱਕਰਾ ਲੈ ਲਓ, ਬੱਠ ਲੈ ਲਓ, ਪੂਰਾ ਐਨ ਕੁਆਲਿਟੀਦਾਰੀ ਚੀਜ਼ ਮਿਲੂ ਬਾਈ ਆਪਾਂ ਤੋਂ।
ਠੀਕ ਹੈ।
ਹਾਂ ਬਾਈ, ਇਹੋ ਜਿਹੀ ਗੱਲ ਨਹੀਂ, ਪੂਰੀ ਐਨ ਤੋਹਫਾ ਹੀ ਮਿਲੂਗਾ ਬਾਈ। ਅੱਛਾ ਵਿੱਚ ਤਾਂ ਜੇ ਹੁਣ ਆਈ ਆ ਬਾਈ ਅਜੇ।
ਅੱਜ ਵੇਚੇ ਕਿੰਨੇ ਨੇ ਫਿਰ ਉਰੇ ਅੱਜ? ਹਲੇ
ਹਾਂ ਅਜੇ ਖੜੀਆਂ ਹੋਣੀ ਆ ਕੇ ਬਾਈ।
ਵੇਚ ਦਾਂਗੇ ਫਿਰ।
ਹਾਂ ਵੇਚ ਦਾਂਗੇ ਬਾਈ।
ਸਹੀ ਗੱਲ ਆ।
ਹਾਂ ਜੀ, ਹਾਂ ਜੀ, ਬਹੁਤ ਰੱਬ ਦੇ ਹੁਕਮ ਨਾਲ।
ਕੱਦ ਕਾਠ ਕਿੰਨਾ ਕੁ ਹੋਊਗਾ ਇਹਦਾ?
ਕੱਦ ਕਾਠ ਬਾਈ ਇਹਦਾ ਹੈਗਾ 37 ਇੰਚ ਬਾਈ, ਉਹ 36 ਇੰਚ ਆ ਬਾਈ।
ਤੇ ਆਹ ਪੱਠ ਦਾ ਉਹ 36 ਇੰਚ।
ਹਾਂ ਬਾਈ, ਹਾਂ ਕਰੂਗੀ ਬਾਈ, ਉਹ ਵੀ 38 39 ਹੋ ਜੂ ਆਰਾਮ ਨਾਲ ਬਾਈ।
ਕੱਦ ਕਾਠ ਕਿਹੜੇ ਕਰੂਗੀ ਉਹ ਦੂਸਰੀ? ਹੋ ਜੂਗੀ, ਆਰਾਮ ਨਾਲ ਜਾਊਗੀ ਨਾ।
ਹਾਂ ਬਾਈ, ਆਰਾਮ ਨਾਲ ਹੋ ਜੂਗੀ, ਆਰਾਮ ਨਾਲ ਹੋ ਜੂਗੀ ਬਾਈ। ਇਹ ਕੀ ਆ ਬਾਈ, ਇਹ ਤਾਂ ਵਧੀਆ ਜਾਂਦੇ।
ਸਹੀ ਗੱਲ। ਗੱਬਣ ਦੀ ਗਾਰੰਟੀ ਤਾਂ ਨਹੀਂ ਗੀ ਇਹਦੀ?
ਗੱਬਣ ਗਾਰੰਟੀ ਆ ਬਾਈ, ਗਾਰੰਟੀ ਦੇਵਾਂਗੇ ਬਾਈ ਆਪਾਂ, ਚਾਹੇ 15 ਦਿਨ ਦੀ ਆ,
ਅੱਛਾ, 15 ਦਿਨ ਦੀ ਹੋਈ ਹੋਈ ਆ।
ਗਾਰੰਟੀ ਆ ਬਾਈ। ਹਾਂ ਹਾਂ ਬਾਈ, ਬਾਈ ਮੈਂ ਇੱਕ ਦਿਨ ਦੀ ਲੱਗੇ ਗੱਬਣ ਗਾਰੰਟੀ ਦੇ ਦਿੰਦੇ ਆ ਬਾਈ ਆਪਾਂ ਬਈ, ਪੁੱਠੀ ਮੋੜ ਦੀ ਕੋਈ ਚੱਕਰ ਨਹੀਂ, ਫੰਡ ਪੁੱਠੀ ਮੋੜ ਦੇ ਬਾਈ, ਆਪਾਂ ਡਬਲ ਜਾਨਵਰ ਭੇਜਾਂਗੇ ਉਹਦੇ ਬਾਈ, ਕੋਈ ਖਰਚਾ ਨਹੀਂ।
ਅੱਛਾ, ਇੰਨਾ ਪਹਿਲਾਂ ਕਿਵੇਂ ਗਾਰੰਟੀ ਲੈ ਲੈਂਦੇ ਹੋ? ਅੱਛਾ, ਜੇ ਫੰਡਰ ਨਿਕਲ ਜੇ ਫਿਰ? ਅੱਛਾ, ਪਤਾ ਲੱਗ ਜਾਂਦਾ ਵੀ ਗੱਬਣ ਰਹਿ ਜੂਗੀ।
ਮਹਾ ਜੀ ਕਮਾਲ ਕਰਦੇ ਆ ਜੀ।
ਠੀਕ ਆ, ਚੱਲ ਇਹ ਵੀ ਗੱਲ ਹੈਗੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਚੰਗਾ ਬਾਈ ਬਹੁਤ।
ਚੰਗਾ ਬਾਈ ਹਬੀਬ, ਬਹੁਤ ਵਧੀਆ ਗੱਲ। ਤੇ ਆ ਬੱਕਰੇ ਦਾ ਕੀ ਮੰਗਿਆ ਜੀ? ਆ ਬੱਕਰਾ ਵਾਵਾ ਲਿੱਸਾ ਯਾਰ।
ਇਹਦਾ ਬੱਕਰੇ ਦਾ ਬਾਈ 25,000 ਰੁਪਏ ਮੰਗਿਆ। ਇਹ ਬੱਕਰਾ ਬਾਈ ਬਸ ਮਾਲ ਦੇ ਵਿੱਚ ਫਿਰਦਾ ਸਾਡੇ, ਮਾਲ 'ਚ ਕਰਕੇ ਉੱਥੇ ਬਾਈ ਫਿਰ ਸਾਂਭ ਸੂਮ ਘੱਟ ਹੋਈ ਆ ਇਹਦੀ।
ਹਾਂ ਠੀਕ ਹੈ।
ਹਾਂ ਐਦਾਂ ਹੁੰਦੇ ਆ ਬਾਈ 30 35 ਨਗ ਬਾਈ ਆਪਣਾ।
ਉਹਦਾ ਕਿੰਨੇ ਕਿੰਨਾ ਕੁ ਰੱਖ ਦਿਓਗੇ? ਹੋ ਜਾਂਦੇ ਇੰਨੇ?
ਹਾਂ ਹੋ ਜਾਂਦੇ ਆਰਾਮ ਨਾਲ ਬਾਈ।
ਕਿੰਨੇ ਕੁ ਸਮੇਂ ਦਾ ਕੰਮ ਆ?
ਮੈਂ ਬਾਈ ਹੋ ਗਏ ਮੈਨੂੰ ਘੱਟੋ ਘੱਟ 20 ਸਾਲ ਹੋ ਗਏ ਬਾਈ ਕਰਦੇ ਨੂੰ।
20 ਸਾਲ ਤੋਂ ਲਗਾਤਾਰ?
ਹਾਂ ਬਾਈ, ਲਗਾਤਾਰ ਬਾਈ ਬੜੇ ਬੱਕਰੇ ਦੇ ਕੰਮ ਕਰਿਆ ਬਾਈ। ਬੱਕਰੀਆਂ ਦਾ ਮੈਂ ਹੁਣ ਲੱਗਿਆ ਕਰਨ ਬਾਈ।
ਅੱਛਾ,
ਪਹਿਲਾਂ ਬੜੇ ਦਾ ਜਿਹੜਾ ਅਸ਼ਰਫ ਅਲੀ ਦੇ ਵਿੱਚ ਕਿੰਗ ਕੌਂਗ ਬਣਿਆ ਸੀਗਾ, ਅਸ਼ਰਫ ਅਲੀ ਦੇ ਲਵੇ ਕਰਾੜ ਦੇ ਵਿੱਚ, ਉਹ ਮੈਂ ਦਿੱਤਾ ਸੀ ਬਾਈ ਹੁਣ ਕਿੰਗ ਕੌਂਗ।
ਹਾਂ ਹਾਂ, ਕਿੰਗ ਕੌਂਗ ਬੱਕਰਾ ਕਿੰਨੇ ਇੰਚ ਦਾ ਸੀ?
ਹਾਂ ਬੂਰ ਕਰਨਾ ਬੋਕਦੀ ਜਿਹੜਾ ਉਹ ਬਾਈ 51 ਇੰਚ ਦਾ ਸੀਗਾ ਬਾਈ, 51 ਇੰਚ ਦਾ।
51 ਇੰਚ ਦਾ।
ਹਾਂ ਬਾਈ, ਅੱਜ ਤੋਂ ਬਾਈ ਇਹ 4 ਸਾਲ ਪਹਿਲਾਂ ਦੀ ਗੱਲ ਆ ਬਾਈ।
ਕਿੰਨੇ ਸਾਲ ਪਹਿਲਾਂ ਦੀ ਗੱਲਾਂ ਨੇ? 4 ਸਾਲ ਪਹਿਲਾਂ ਦੀ।
ਹਾਂ 4-5।
ਕੀ ਲੱਗਦਾ ਹੁਣ ਬੱਕਰੇ ਪੰਜਾਬ ਚੋਂ ਘਟ ਗਏ ਜਾਂ?
ਨਹੀਂ ਨਹੀਂ ਬਾਈ, ਬਹੁਤ ਨੇ ਕਿ ਜਿਹਨਾਂ ਵੀ ਹੈਗੇ ਆ ਸ਼ੌਕੀਨ ਨੇ ਰੱਖੀ ਬੈਠੇ ਆ ਬਾਈ, ਅੱਜ ਘਟਦਾ ਨਹੀਂ ਪੰਜਾਬ 'ਚ ਕੁਝ ਨਹੀਂ ਮੁੱਕਦਾ ਬਾਈ।
ਹਾਂ,
ਨਾ ਨਾ ਨਾ, ਪੰਜਾਬ 'ਚ ਨਹੀਂ ਮੁੱਕਦਾ ਬਾਈ ਕੁਛ ਵੀ।
ਜ਼ਿਆਦੇ ਨਹੀਂ ਗਏ?
ਨਹੀਂ ਨਹੀਂ ਬਾਈ,
ਮੈਨੂੰ ਲੱਗਦਾ ਘਟ ਗਏ।
ਨਹੀਂ ਬਾਈ, ਮੁੱਕਦਾ ਹੀ ਨਹੀਂ ਪੰਜਾਬ 'ਚ, ਘੱਟ ਵੱਧ ਹੋਈ ਜਾਂਦੀ ਆ ਬਾਈ, ਪੜੀ ਜਾਂਦੇ ਆ ਪਿੱਛੇ ਹੋਰ ਵਿੱਚ ਹੋਰ ਬਥੇਰੇ ਹੁਣ ਯੋਧੇ ਜੰਮ ਪਏ ਬਾਈ ਪਾਲਣ ਵਾਲੇ ਸੂਰਮੇ, ਕਹਿੰਦੇ ਅਸੀਂ ਬਣਾ ਕੇ ਦਿਖਾਵਾਂਗੇ।
ਅੱਛਾ, ਹਾਂ ਸਹੀ ਗੱਲ ਆ, ਪਾਲਣ ਵਾਲੇ ਵੀ।
ਠੀਕ ਨਹੀਂ ਬਾਈ, ਮਿਹਨਤ ਨਾਲ ਆ ਬਾਈ, ਮਿਹਨਤ ਕਰਦੇ ਆ ਤਾਂ ਆਪਾਂ ਸਭ ਕੁਝ ਦਿੰਦਾ ਬਾਈ।
ਸਹੀ ਗੱਲ ਆ।
ਠੀਕ ਨਹੀਂ। ਹਾਂ ਚੰਗਾ ਬਾਈ, ਓਕੇ, ਧੰਨਵਾਦ ਬਾਈ ਤੁਹਾਡਾ।
ਚੰਗਾ ਬਾਈ ਹਬੀਬ, ਓਕੇ ਬਾਈ, ਧੰਨਵਾਦ।